Hello everyone, welcome back to my channel. ਜਿਵੇਂ ਕਿ ਦਸੰਬਰ ਦਾ ਮਹੀਨਾ ਸਟਾਰਟ ਹੋ ਗਿਆ, ਪਹਿਲੇ ਕੀ ਸੀਗਾ, ਸਵੇਰੇ ਸ਼ਾਮ ਦੀ ਠੰਡ ਹੁੰਦੀ ਸੀਗੀ। ਇਹ ਚਾਰ ਪੰਜ ਦਿਨਾਂ ਤੋਂ ਨਾ ਦੁਪਹਿਰੇ ਟਾਈਮ ਹੀ ਠੰਡ ਹੋਣੀ ਸ਼ੁਰੂ ਹੋ ਗਈ ਹੈ। ਧੁੱਪ ਤੇ ਨਿਕਲਦੀ ਪਈ ਹੈ, ਬਟ ਨਾਲ ਦੇ ਨਾਲ ਬਹੁਤ ਠੰਡੀ ਹਵਾ ਵੀ ਚੱਲ ਰਹੀ ਹੈ। ਅੱਜ ਵੀ ਕਾਫੀ ਠੰਡੀ ਹਵਾ ਚੱਲ ਰਹੀ ਸੀਗੀ ਅਤੇ ਮੈਂ ਬਾਕੀ ਸਾਰਿਆਂ ਦੇ ਕੱਪੜੇ ਨਾ ਪਹਿਲੇ ਨਿਕਾਲ ਕੇ ਧੁੱਪ ਵਗੈਰਾ ਲਗਾ ਲਈ ਸੀਗੀ ਅਤੇ ਮੇਰੇ ਥੋੜ੍ਹੇ ਜਿਹੇ ਕੱਪੜੇ ਰਹਿ ਗਏ ਸੀ। ਅੱਜ ਮੈਂ ਆਪਣੀ ਕੁੜਤੀਆਂ ਦੇ ਸਟੋਲ ਨਿਕਾਲ ਕੇ ਨਾ ਉਹਨਾਂ ਨੂੰ ਵੀ ਧੁੱਪ ਲਗਾ ਲਈ ਸੀ। ਧੁੱਪ ਲਗਾ ਕੇ ਹੁਣ ਮੈਂ ਉਹਨਾਂ ਨੂੰ ਤੈਅ ਕਰਕੇ ਅਲਮਾਰੀ 'ਚ ਰੱਖਣ ਲੱਗੀ ਸੀ। ਅਤੇ ਮੈਂ ਆਪਣੀ ਕੁੜਤੀਆਂ ਘੱਟ ਹੀ ਪ੍ਰੈਸ ਕਰਦੀ ਹਾਂ, ਕਿਉਂਕਿ ਰੋਜ਼ ਰੋਜ਼ ਹੀ ਪਾਉਣੀਆਂ ਹੁੰਦੀਆਂ ਨੇ ਅਤੇ ਮੈਨੂੰ ਨਹੀਂ ਲੱਗਦਾ ਸਾਨੂੰ ਆਪਣੇ ਕੁੜਤੀਆਂ ਸਟੋਲ ਪ੍ਰੈਸ ਕਰਨ ਦੀ ਲੋੜ ਪੈਂਦੀ ਹੈ। ਮੈਂ ਨਾਲ ਹੀ ਦੇਖ ਰਹੀ ਸੀ, ਟਾਈਮ ਹੋ ਗਿਆ ਸੀ, ਸ਼ਾਮ ਦੇ ਛੇ ਵੱਜ ਗਏ ਸੀ ਅਤੇ ਬੱਚੇ ਮੈਨੂੰ ਪਹਿਲੇ ਹੀ ਕਹਿ ਰਹੇ ਸੀ, ਮੰਮੀ ਭੁੱਖ ਲੱਗੀ ਹੈ, ਕੁਛ ਬਣਾ ਦਿਓ ਖਾਣੇ ਲਈ। ਅਤੇ ਮੈਂ ਸੋਚ ਰਹੀ ਸੀ ਕੀ ਬਣਾਵਾਂ, ਫਿਰ ਮੈਨੂੰ ਇੱਕਦਮ ਯਾਦ ਆਇਆ, ਫਰਿੱਜ 'ਚ ਦੇਖਿਆ ਮਸ਼ਰੂਮ ਮੈਂ ਲੈ ਕੇ ਆਈ ਸੀ ਕੱਲ੍ਹ ਅਤੇ ਮੈਂ ਲਿਆਈ ਸੀ ਕਿ ਮਸ਼ਰੂਮ, ਮਟਰ ਮਸ਼ਰੂਮ ਦੀ ਸਬਜ਼ੀ ਬਣਾਵਾਂਗੀ। ਫਿਰ ਮੈਂ ਸੋਚਿਆ ਚਲੋ ਫਿਰ ਕਦੀ ਬਣਾ ਲਵਾਂਗੀ, ਹੁਣ ਬੱਚਿਆਂ ਨੂੰ ਭੁੱਖ ਲੱਗੀ ਹੈ ਅਤੇ ਬੱਚਿਆਂ ਨੂੰ ਕਿਉਂ ਨਾ Butter Garlic Mashrum ਬਣਾ ਦਿੰਦੀ ਹਾਂ। ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ, ਤੁਸੀਂ ਸੱਚ ਮੰਨਿਓ ਪੰਦਰਾਂ ਮਿੰਟ ਵਿੱਚ ਮਿੰਟ ਵਿੱਚ ਬਣ ਜਾਂਦੇ ਨੇ। ਇੱਥੇ ਮੈਂ ਦੋ ਪੈਕੇਟ ਲੈ ਲਏ ਸੀ ਮਸ਼ਰੂਮ ਦੇ ਅਤੇ ਮਸ਼ਰੂਮ ਤੁਸੀਂ ਦੇਖ ਸਕਦੇ ਹੋ, ਵੱਡਾ ਛੋਟਾ ਸਾਈਜ਼ ਸੀਗਾ, ਵੱਡੇ ਵੀ ਸੀ, ਛੋਟੇ ਵੀ ਸੀਗੇ, ਮਿਕਸ ਸੀਗੇ। ਅਤੇ ਤੁਸੀਂ ਕੋਸ਼ਿਸ਼ ਕਰੋ ਜਦੋਂ ਮਸ਼ਰੂਮ ਦਾ ਕੁਛ ਬਣਾਓ ਨਾ ਤਾਂ ਮਸ਼ਰੂਮ ਨੂੰ ਫਰੈਸ਼ ਹੀ ਲਓ, ਕਿਉਂਕਿ ਜ਼ਿਆਦਾ ਟਾਈਮ ਫਰਿੱਜ 'ਚ ਪਈ ਨਾ ਕਾਲੀ ਪੈ ਜਾਂਦੀ, ਫਿਰ ਉਹ ਖਾਣੇ ਲਾਇਕ ਨਹੀਂ ਰਹਿੰਦੀ। ਹੁਣ ਅਸੀਂ ਮਸ਼ਰੂਮ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ। ਮਸ਼ਰੂਮ ਨੂੰ ਚੰਗੀ ਤਰ੍ਹਾਂ ਜ਼ਰੂਰ ਧੋਣਾ, ਕਿਉਂਕਿ ਮਸ਼ਰੂਮ ਬਹੁਤ ਜ਼ਿਆਦਾ ਗੰਦੀ ਹੁੰਦੀ ਅਤੇ ਇਹਨੂੰ ਹਲਕਾ ਜਿਹਾ ਨਾ ਕੋਸ਼ਿਸ਼ ਕਰੋ ਕੋਸਾ ਪਾਣੀ ਕਰ ਲਓ ਗੈਸ 'ਤੇ, ਉਹਦੇ ਵਿੱਚ ਮਸ਼ਰੂਮ ਨੂੰ ਧੋਵੋ। ਹੁਣ ਮਸ਼ਰੂਮ ਨੂੰ ਮੈਂ ਸਾਈਡ 'ਤੇ ਰੱਖਤਾ। ਇੱਧਰ ਮੈਂ ਲਿਆ ਸੀਗਾ ਲਸਣ, ਕਿਉਂਕਿ ਬਟਰ ਗਾਰਲਿਕ ਲਸ ਮਸ਼ਰੂਮ ਬਣਾਉਣਾ, ਉਹਦੇ ਲਈ ਸਾਨੂੰ ਖੂਬ ਸਾਰਾ ਲਸਣ ਚਾਹੀਦਾ। ਲਸਣ ਨੂੰ ਮੈਂ ਇਸ ਤਰੀਕੇ ਨਾਲ ਕੁੱਟ ਲਿਆ ਸੀਗਾ ਅਤੇ ਤੁਸੀਂ ਚਾਹੋ ਬਾਰੀਕ ਕੱਟ ਕੇ ਵੀ ਪਾ ਸਕਦੇ ਹੋ, ਬਟ ਇਸ ਤਰੀਕੇ ਨਾਲ ਤੁਸੀਂ ਲਸਣ ਨੂੰ ਜਾਂ ਅਦਰਕ ਨੂੰ ਕੁੱਟ ਕੇ ਪਾਓ ਨਾ, ਸੱਚ ਮੰਨਿਓ ਉਹਦਾ ਸਵਾਦ ਨਾ ਦ ਡਬਲ ਹੋ ਜਾਂਦਾ। ਹੁਣ Butter Garlic Mashrum ਬਣਾਵਾਂਗੇ ਤਾਂ ਮੱਖਣ ਵੀ ਚਾਹੀਦਾ ਅਤੇ ਮੈਂ ਮੱਖਣ ਵੀ ਲੈ ਆਈ ਸੀ ਅਤੇ ਹੁਣ ਅਸੀਂ ਫਰਾਈ ਪੈਨ ਦੇ ਵਿੱਚ ਪਾ ਦਿਆਂਗੇ ਮੱਖਣ ਨੂੰ। ਹੁਣ ਜਦੋਂ ਮੱਖਣ ਮੈਲਟ ਹੋ ਜਾਏਗਾ ਨਾ, ਅਤੇ ਹੁਣ ਅਸੀਂ ਇਹਦੇ ਵਿੱਚ ਪਾ ਦਿਆਂਗੇ ਲਸਣ ਜੋ ਅਸੀਂ ਕੁੱਟ ਕੇ ਰੱਖਿਆ ਸੀ। ਇੱਕ ਸਵਾ ਇੱਕ ਚਮਚ ਸੀਗਾ ਲਸਣ ਦਾ, ਨਾਲ ਚੁਟਕੀ ਜਿਹੀ ਮੈਂ ਪਾ ਦਿਆਂਗੀ ਹਿੰਗ। ਹੁਣ ਅਸੀਂ ਇਹਨੂੰ ਭੁੰਨਾਂਗੇ, ਜਦ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਇਹਦਾ ਕੱਚਾਪਨ ਨਿਕਲ ਜਾਏ ਲਸਣ ਦਾ, ਨਾਲ ਇਹਦਾ ਕਲਰ ਚੇਂਜ ਹੋ ਜਾਏ। ਜਦੋਂ ਤੱਕ ਇਹ ਲਸਣ ਭੁੰਨਦਾ ਨਾ, ਮੈਂ ਜੋ ਮਸ਼ਰੂਮ ਸੀ ਨਾ ਇਹਨੂੰ ਕੱਟ ਲੈਂਦੇ ਹਾਂ। ਮਸ਼ਰੂਮ ਦੀ ਪਹਿਲੇ ਉੱਪਰਲੀ ਹਲਕੀ ਹਲਕੀ ਡੰਡੀ ਨਾ ਸਕਿਪ ਕਰ ਦਿਆਂਗੇ, ਥੋੜ੍ਹੀ ਗੰਦੀ ਜਿਹੀ ਹੁੰਦੀ ਹੈ, ਉਹਨੂੰ ਸਕਿਪ ਕਰਕੇ ਜੋ ਮੈਨੂੰ ਵੱਡੇ ਪੀਸ ਲੱਗ ਰਹੇ ਮਸ਼ਰੂਮ ਦੇ ਉਹਨੂੰ ਮੈਂ ਦੋ ਹਿੱਸੇ ਵਿੱਚ ਕੱਟ ਰਹੀ ਸੀ, ਛੋਟੇ ਵਾਲੇ ਮੈਂ ਸਾਬੁਤ ਇਸਤੇਮਾਲ ਕਰਾਂਗੀ। ਇਹ Butter Garlic Mashrum ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈ, ਮੇਰੇ ਬੱਚਿਆਂ ਨੂੰ ਤਾਂ ਬਹੁਤ ਪਸੰਦ ਆਉਂਦਾ। ਬੱਚਿਆਂ ਨੂੰ ਕਿਹਾ ਸਾਨੂੰ, ਮੈਨੂੰ, ਮੇਰੇ ਹਸਬੈਂਡ ਨੂੰ ਵੀ ਫੇਵਰੇਟ ਹੈ ਸਾਡਾ, ਬਹੁਤ ਹੀ ਟੇਸਟੀ ਲੱਗਦਾ। ਇਹ 'ਚ ਕੋਈ ਅਸੀਂ ਐਕਸਟਰਾ ਮਸਾਲੇ ਮਸੂਲੇ ਨਹੀਂ ਪਾਣੇ। ਮਸ਼ਰੂਮ ਨੂੰ ਮੈਂ ਕੱਟ ਲਿਆ ਸੀ, ਇੱਧਰ ਹੀ ਚੈੱਕ ਕਰ ਲਈ ਸੀ, ਸਾਡਾ ਲਸਣ ਵੀ ਭੁੰਨ ਗਿਆ ਸੀਗਾ। ਹੁਣ ਅਸੀਂ ਜੋ ਮਸ਼ਰੂਮ ਨੂੰ ਕੱਟ ਕੇ ਰੱਖਿਆ ਸੀ ਨਾ, ਉਹਨੂੰ ਇਹ ਲਸਣ ਦੇ ਵਿੱਚ ਅਸੀਂ ਪਾ ਦਿਆਂਗੇ।
ਹੁਣ ਇਹ ਚੰਗੀ ਤਰ੍ਹਾਂ ਨਾ ਇਹਨਾਂ ਨੂੰ ਮਿਕਸ ਕਰਾਂਗੇ ਅਤੇ ਭੁੰਨਾਂਗੇ ਥਰਟੀ ਸੈਕਿੰਡ ਲਈ। ਅਸੀਂ ਇਸੇ ਤਰੀਕੇ ਨਾਲ ਭੁੰਨਾਂਗੇ। ਇਹ Butter Garlic Mashrum ਬਣਨ ਲੱਗੀ ਸਿਰਫ ਮੈਕਸੀਮਮ ਪੰਦਰਾਂ ਮਿੰਟ ਲੱਗਦੇ ਨੇ। ਹੁਣ ਇਹ 'ਚ ਮੈਂ ਪਾਤਾ ਸੀ ਅੱਧੀ ਚਮਚ ਪਾਈ ਕਾਲੀ ਮਿਰਚ ਕੁੱਟੀ ਹੋਈ, ਸਵਾਦ ਅਨੁਸਾਰ ਨਮਕ, ਨਾਲ ਹੀ 'ਚ ਇੱਕ ਚਮਚ ਅੱਧੀ ਮੈਂ ਅੱਧੀ ਚਮਚ ਪਾਤੀ ਪੀਸਿਆ ਧਨੀਆ। ਇਹਦੇ ਵਿੱਚ ਕੋਈ ਖੜਾ ਮਸਾਲਾ ਨਹੀਂ ਪਾਉਣਾ, ਕੋਈ ਐਕਸਟਰਾ ਮਸਾਲਾ ਨਹੀਂ ਪਾਉਣਾ। ਤੁਸੀਂ ਚਾਹੋ ਤਾਂ ਇਹਦੇ ਵਿੱਚ ਚਿੱਲੀ ਫਲੇਕਸ ਵਗੈਰਾ ਪਾ ਸਕਦੇ ਹੋ, ਮੈਂ ਨਹੀਂ ਸੀ ਪਾਈ, ਮੈਂ ਉਸ ਜਗ੍ਹਾ ਸਿਰਫ ਕਾਲੀ ਮਿਰਚ ਦਾ ਇਸਤੇਮਾਲ ਕੀਤਾ ਸੀ। ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ, ਕਿਉਂਕਿ ਜੋ ਮਸ਼ਰੂਮ ਹੈ ਨਾ, ਉਹ ਆਪਣਾ ਪਾਣੀ ਛੱਡ ਦਿੰਦੀ। ਤੁਸੀਂ ਦੇਖ ਸਕਦੇ ਹੋ ਕਾਫੀ ਪਾਣੀ ਰਿਲੀਜ਼ ਹੋ ਗਿਆ ਸੀ ਮਸ਼ਰੂਮ 'ਚੋਂ। ਹੁਣ ਇਸੇ ਪਾਣੀ ਦੇ ਵਿੱਚ ਇਹ ਮਸ਼ਰੂਮ ਸਾਡੀ ਗਲੇਗੀ। ਉਹਨੂੰ ਕਵਰ ਕਰਕੇ ਪੰਜ ਤੋਂ ਸੱਤ ਮਿੰਟ ਲਈ ਮੈਂ ਰੱਖ ਦਿੱਤਾ ਸੀਗਾ। ਸੱਤ ਮਿੰਟ ਹੋ ਗਏ ਸੀ, ਹੁਣ ਅਸੀਂ ਆ ਕੇ ਚੈੱਕ ਕਰ ਲਿਆ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਮਸ਼ਰੂਮ ਜੋ ਜਿੰਨਾ ਪਾਣੀ ਸੀ ਨਾ, ਸਾਰਾ ਪਾਣੀ ਸੁੱਕ ਗਿਆ ਸੀਗਾ ਅਤੇ ਮਸ਼ਰੂਮ ਵੀ ਸਾਡੀ ਗਲ ਗਈ ਸੀ, ਬਣ ਕੇ ਤਿਆਰ ਸੀ। ਤੁਸੀਂ ਚਾਹੋ ਤਾਂ ਇੱਥੇ ਹੁਣ ਇਹਦੇ ਵਿੱਚ ਨਾ ਚੀਜ਼ ਪਾ ਸਕਦੇ ਹੋ, ਕਰੀਮ ਪਾ ਸਕਦੇ ਹੋ, ਫਿਰ ਕਰੀਮੀ ਬਟਰ ਮਸ਼ਰੂਮ ਬਣ ਕੇ ਤਿਆਰ ਹੋਏਗਾ, ਉਹ ਵੀ ਬਹੁਤ ਟੇਸਟੀ ਲੱਗਦਾ। ਬਟ ਮੈਂ ਅੱਜ ਸਿੰਪਲ ਤਰੀਕੇ ਨਾਲ ਬਣਾ ਰਹੀ ਸੀ। ਥੋੜ੍ਹੀ ਜਿਹੀ ਕਸੂਰੀ ਮੇਥੀ ਲੈ ਕੇ ਨਾ ਇਸ ਤਰੀਕੇ ਨਾਲ ਮੈਂ ਕਰਸ਼ ਕਰਕੇ ਉਹ ਵੀ ਉਹ 'ਚ ਪਾ ਤੀ, ਉਹਦਾ ਫਲੇਵਰ ਬਹੁਤ ਵਧੀਆ ਆਉਂਦਾ। ਅਗਰ ਤੁਸੀਂ ਹਰਾ ਧਨੀਆ ਪਾਉਂਦੇ ਹੋ, ਇਹ 'ਚ ਖੂਬ ਸਾਰਾ ਹਰਾ ਧਨੀਆ ਪਾਓ। ਮੈਂ ਸਿੰਪਲ ਹੀ ਤਰੀਕੇ ਨਾਲ ਬਣਾਈ, ਤੁਸੀਂ ਚਾਹੋ ਉਹਦੇ 'ਚ ਕਰੀਮ ਵੀ ਪਾ ਸਕਦੇ ਹੋ, ਚੀਜ਼ ਵੀ ਪਾ ਸਕਦੇ ਹੋ। ਉਹ ਫਿਰ creamy cheese butter garlic mushroom ਬਣ ਕੇ ਤਿਆਰ ਹੋ ਜਾਏਗੀ। ਤੁਸੀਂ ਦੇਖ ਸਕਦੇ ਹੋ ਕਲਰ ਵੀ ਵਧੀਆ ਆਇਆ ਸੀ ਔਰ ਪੰਦਰਾਂ ਮਿੰਟ ਵਿੱਚ ਬਣ ਕੇ ਤਿਆਰ ਹੋ ਗਈ ਸੀ। ਗਰਮ ਗਰਮ ਸਰਵ ਕਰਾਂਗੇ, ਉੱਤੇ ਪਾ ਦਾਂਗੇ ਥੋੜ੍ਹਾ ਜਿਹਾ ਨਿੰਬੂ, ਨਾਲ ਹੀ ਮੈਂ ਉੱਪਰ ਪਾਤਾ ਸੀ ਥੋੜ੍ਹਾ ਜਿਹਾ ਮੱਖਣ ਹੋਰ। ਜੇ Butter Garlic Mashrum ਕਿਹਦੀ ਫੇਵਰੇਟ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮੇਰੇ ਤੇ ਮੇਰੇ ਪੂਰੇ ਪਰਿਵਾਰ ਦੀ ਤਾਂ ਬਹੁਤ ਫੇਵਰੇਟ ਹੈ, ਮੈਂ ਅਕਸਰ ਬਣਾਉਂਦੀ ਰਹਿੰਦੀ ਹਾਂ। ਫਿਰ ਮਿਲਾਂਗੀ ਇੱਕ ਨਵੀਂ ਵੀਡੀਓ ਨਾਲ, ਮੈਨੂੰ ਇਜਾਜ਼ਤ ਦਿਓ, ਬਾਏ ਬਾਏ।